ਐ ਮੰਨ ਲਾ ਨੌ ਆਲਟੋ ਦਾ ਵੀ ਰੋਡ ਪਾਸਿੰਗ ਵਾਲੀ ਦਾ 30 ਤੱਕ ਦਾ ਡੇਢ ਡੇਢ ਮੰਗ ਲੈਂਦੇ ਆ।
ਠੀਕ ਹੈ।
ਇਹਦੇ ਵਿੱਚ ਸਨਰੂਫ ਆ, ਏਅਰ ਬੈਗ ਆ, ਇੰਜਨ ਗੇਅਰ, ਸੀਟਰ ਸਭ ਓਕੇ।
ਹਾਂਜੀ, ਜੀ,
i20 ਗੱਡੀ ਆ, ਡੀਜ਼ਲ ਦੀ ਗੱਡੀ ਹਾਂ।
ਠੀਕ ਹੈ ਜੀ। ਡੀਜ਼ਲ ਦੀ car. ਠੀਕ ਹੈ ਬਈ, ਗੱਡੀ ਸੋਹਣੀ ਆ ਬਾਈ। ਠੀਕ। ਸਤਿ ਸ੍ਰੀ ਅਕਾਲ ਦੋਸਤੋ, ਸ਼ੌਂਕੀ ਬਠਿੰਡੇ ਵਾਲਾ ਤੁਹਾਡੇ ਨਾਲ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਆਪਾਂ ਬਹੁਤ ਟਾਈਮ ਬਾਅਦ, ਠੀਕ ਆ, ਬਰਨਾਲੇ ਦੇ ਵਿੱਚ ਪਹੁੰਚੇ ਆਂਗੇ ਬਾਈ ਹਰਦੀਪ ਕੋਲੇ, ਭੰਗੂ ਮੋਟਰ ਗੈਰੇਜ ਤੇ। ਬਾਈ ਮਾੜੀ ਨਿਗਾਹ ਮਰਾ ਦੇ, ਠੀਕ ਆ, ਬੋਰਡ ਤੇ। ਬਾਈ ਆਪ ਵੀ ਬਾਈ ਮਕੈਨਿਕ ਆ, ਠੀਕ ਆ। ਕੋਈ ਵੀ ਗੱਡੀ ਦੇ ਵਿੱਚ ਮਾੜੀ ਮੋਟੀ ਕਮੀ ਪੇਸ਼ੀ ਹੁੰਦੀ ਆ ਤਾਂ ਬਾਈ ਕੱਢ ਕੇ ਰੱਖਦਾ ਗਾ। ਬਾਕੀ ਬਾਈ ਕੋਲ ਇਸ ਵਕਤ ਬਾਈ, ਠੀਕ ਆ, 15 ਤੋਂ 16 ਗੱਡੀਆਂ ਦਾ ਸਟਾਕ ਹੈਗਾ ਗਾ। ਤੁਸੀਂ ਝਾਤ ਮਾਰ ਸਕਦੇ ਹੋ ਇੱਕ ਵਾਰ। ਤੇ ਆਪਾਂ ਛੋਟੇ ਛੋਟੇ ਬਲੌਗ ਬਣਾਵਾਂਗੇ ਤੁਹਾਡੇ ਵਾਸਤੇ। ਕਿਸੇ ਬਲੌਗ 'ਚ ਬਾਈ 4 ਗੱਡੀਆਂ ਹੋਣਗੀਆਂ, ਕਿਸੇ 'ਚ 5 ਗੱਡੀਆਂ ਹੋਣਗੀਆਂ। ਛੋਟੇ ਬਲੌਗ ਆਪਾਂ ਤਾਂ ਬਣਾਵਾਂਗੇ ਵੀ ਤੁਹਾਡਾ ਜ਼ਿਆਦਾ ਸਮਾਂ ਖਰਾਬ ਨਾ ਹੋਵੇ, ਠੀਕ ਆ, ਵੀ ਗੱਡੀ ਦੀ ਜਾਣਕਾਰੀ ਪ੍ਰੋਪਰ ਦਿੱਤੀ ਜਾਵੇ। ਤਾਂ ਪਹਿਲੀ ਗੱਡੀ ਤੇ ਆਪਾਂ ਗੱਲਬਾਤ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ?
ਬਾਈ ਸਵਾਗਤ ਹੈ ਆਪਣੇ ਫੇਰ ਤੋਂ ਤੁਹਾਡਾ। ਜਿਵੇਂ ਬਈ ਕਾਰ ਬਾਜ਼ਾਰ ਆਪਾਂ ਦੱਸਤਾ, ਠੀਕ ਆ, ਬਰਨਾਲੇ ਦੇ ਵਿੱਚ ਕਿੱਥੇ ਲੋਕੇਸ਼ਨ ਆਪਣੀ?
ਇਹ ਜਦੋਂ ਆਪਾਂ ਵੀਰੇ ਇੱਧਰ ਆਪਣੇ ਹੈਗਾ IT ਚੌਂਕ, ਇੱਧਰ ਹੈਗਾ ਆਪਣੇ ਟੀ ਪੁਆਇੰਟ, ਇਹ ਵਿੱਚ ਵਿਚਾਲੇ IT ਚੌਂਕ ਤੋਂ ਸਹੀ ਕਿਲੋਮੀਟਰ ਸੱਜੇ ਹੱਥ ਆ ਜਾਂਦਾ ਭੰਗੂ ਮੋਟਰ ਗੈਰੇਜ, ਜਿਹੜਾ JR square ਮਾਲ ਜਿਹਾ ਬਣੀ ਜਾਂਦਾ ਗਾ ਨਾ, ਉਹਦੇ ਬਿਲਕੁਲ ਲੱਗ ਹੀ ਆ ਬਸ, ਇੱਧਰ ਫਰਵਾਹੀ ਵਾਲੀ ਚੁੰਗੀ ਆ।
ਠੀਕ ਹੈ ਜੀ। ਜੀ, ਠੀਕ ਹੈ ਬਾਈ ਜੀ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਲੋਨ ਲਾਣ ਵਗੈਰਾ ਫਿਰ ਕਿਵੇਂ?
ਲੋਨ ਸਾਰਾ ਆਪਾਂ ਕਰਵਾ ਕੇ ਦਿੰਨੇ ਆ, ਬੰਦੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਠੀਕ ਹੈ ਜੀ। ਪੇਪਰ ਵਗੈਰਾ ਸਾਰੇ ਓਕੇ ਰਹਿਣਗੇ ਵਾ?
ਹਾਂ ਹਾਂ, ਸਾਰੇ ਪੇਪਰ ਓਕੇ ਵੀਰੇ।
ਸਿਬਲ ਸਕੋਰ ਵਧੀਆ ਹੋਵੇ, ਲੋਨ ਕਿੱਥੋਂ ਕੁ ਤੱਕ ਹੋ ਜਾਂਦਾ, ਮਤਲਬ ਕਿੰਨੇ ਮਾਡਲ ਤੋਂ ਉੱਪਰ?
ਗੱਡੀਆਂ 12 ਮਾਡਲ ਤੋਂ ਸ਼ੁਰੂ ਤੇ ਲੋਨ ਹੋਏ ਵੀ 12 ਮਾਡਲ ਤੋਂ ਉੱਪਰ ਸਾਰਿਆਂ ਦੇ ਲੋਨ ਹੋ 12 ਮਾਡਲ ਤੋਂ ਥੱਲੇ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਪਹਿਲੀ ਕਾਰ ਆਪਣੀ ਆ ਗਈ ਇਹ ਵਰਨਾ ਬਾਈ ਜੀ,
ਵਰਨਾ ਇਹ 2012 ਮਾਡਲ ਆ ਬਈ।
12 ਮਾਡਲ। ਇਹ ਫਲੂਇਡ ਕੀ ਹੈ ਬਾਈ?
ਇਹ ਫਲੂਇਡਿਕ ਵਰਨਾ, ਡੀਜ਼ਲ ਦੀ।
ਠੀਕ ਹੈ। ਡੀਜ਼ਲ ਦੀ ਆ? ਕੀ ਰੇਟ ਰੂਟ ਰੱਖਿਆ ਇਹਦਾ?
ਇਹਦਾ 2,80,000 ਆ ਜੀ।
2,80,000 ਡਿਮਾਂਡ, ਮੌਕੇ ਤੇ ਮਾਨਤਾ ਨਾ।
ਹਾਂ, ਮੌਕੇ ਤੇ ਕੋਈ ਨਹੀਂ ਮਾਣ ਤਾਣ ਦਾ ਫਿਰ ਤੁਹਾਨੂੰ ਪਤਾ ਕਰਨਾ ਹੀ ਪੈਂਦਾ।
ਠੀਕ ਹੈ ਜੀ। ਪੰਜਾਬ ਨੰਬਰ ਦੀ ਹੈ। ਓਨਰ ਦੱਸ ਸਕਦੇ ਵੀਰੇ?
ਹਾਂਜੀ, ਓਨਰ ਤੀਜੇ ਬਾਈ।
ਓਨਰ ਤੀਜੇ। ਠੀਕ ਹੈ ਬਾਈ। ਲਾਏ ਲੂਏ ਲੱਗਿਆ, ਗੱਡੀ ਸੋਹਣੀ ਆ ਬਾਈ, ਠੀਕ ਹੈ। ਬਾਕੀ ਇੰਜਨ ਕਹਿੰਦੇ ਗੱਡੀਆਂ ਓਕੇ ਹੁੰਦੀਆਂ ਨੇ। ਫਰੰਟ ਵਾਲਾ ਸੀਸਾ ਦਿਖਾ ਦੇ ਬਾਈ, ਜਿੰਨੀ ਗੱਲਬਾਤ ਹੁੰਦੀ ਆਪਾਂ ਉਨੀ ਦੱਸਦੇ, ਠੀਕ ਆ। ਫਰੰਟ ਵਾਲੇ ਸੀਸੇ 'ਚ ਮਾੜੀ ਤਰੇੜ ਆਈ ਵੀ, ਠੀਕ ਹੈ, ਡਲੀ ਲੱਗਣ ਕਾਰਨ। ਤੇ ਦੂਜੀ ਦੀ ਜੇ ਗੱਲ ਕਰਕੇ ਆਪਾਂ ਬਾਈ,
ਇਹ ਵੀ 2012 ਮਾਡਲ ਆ ਬਾਈ, ਡਿਜ਼ਾਇਰ,
12 ਮਾਡਲ ਡਿਜ਼ਾਇਰ, ਛੋਟੀ ਡਿੱਕੀ ਵਾਲੀ ਹੈ।
ਛੋਟੀ ਡਿੱਗੀ ਵਾਲੀ ਆ।
ਠੀਕ ਹੈ ਜੀ। ਇਹ VDI ਵੀਰੇ?
ਇਹ BDI ਬਾਈ।
VDI Punjab number ਦੀ ਆ। ਟਾਇਰ ਟੂਰ ਚੰਗੇ ਪਏ, ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ। ਅੰਦਰੋਂ ਜੇ ਗੱਲ ਕਰਕੇ ਇੰਟੀਰੀਅਰ ਵਾਈਜ਼ ਇੱਕ ਵਾਰ ਝਾਤ ਮਾਰ ਲਓ ਬਈ। ਇੰਟੀਰੀਅਰ ਵਾਈਜ਼ ਵੀ ਗੱਡੀਆਂ ਬਾਈ ਸਾਰੀਆਂ ਸੋਹਣੀਆਂ ਹੋਣਗੀਆਂ, ਠੀਕ ਆ। ਸਪੇਸ ਥੋੜੀ ਕਰਕੇ ਵਿੱਚ ਵਿੱਚ ਆਪਾਂ ਤੁਹਾਨੂੰ ਗੱਡੀਆਂ ਦਿਖਾ ਦਾਂਗੇ, ਵਿੱਚ ਕੋਈ ਗੱਡੀ ਨਹੀਂ ਵੀ ਦਿਖਾਈ ਜਾਣੀ, ਠੀਕ ਆ। ਤਾਂ ਬਾਕੀ ਗੱਡੀਆਂ ਬਾਈ ਓਕੇ ਹੋਣਗੀਆਂ, ਅੰਦਰੋਂ ਵੀ ਸਾਫ਼ ਸੁਥਰੀਆਂ ਹੋਣਗੀਆਂ।
ਸੀਟ ਕਵਰ ਇਹਦਾ ਰੇਟ ਵੀ 280 ਵੀਰੇ।
ਇਹਦਾ ਰੇਟ ਬਾਈ ਕੀ ਰੱਖਿਆ? ਸੀਟ ਕਵਰ ਵਗੈਰਾ ਸੇਮ ਹੀ ਵਧੀਆ ਸਾਰਿਆਂ ਦੇ?
ਸਾਰੀਆਂ ਦੇ ਪਾਏ ਪਾਏ ਹੁੰਦੇ ਆ ਨਵੇਂ ਹੀ, ਲਗਭਗ ਸਾਰੀਆਂ ਦੇ ਨਵੇਂ ਹੀ ਹੁੰਦੇ ਆ।
ਠੀਕ ਹੈ ਜੀ। ਮਾਡਲ ਕਿੰਨਾ ਸੀਗਾ ਇਹ?
12,
12 ਮਾਡਲ, 2,80,000।
2,80,000।
ਠੀਕ ਹੈ ਜੀ। ਲੋਨ ਇਹ ਤਾਂ ਕਿੰਨਾ ਹੋ ਜਾਊਗਾ?
ਉਹ ਤੇ ਵੀ 2 ਲੱਖ ਦਾ ਲੋਨ ਹੋ ਜੂ, ਇਹ ਤੇ ਵੀ 2 ਲੱਖ।
ਮਤਲਬ 70-80 ਹਜ਼ਾਰ ਰੁਪਏ ਲੈ ਕੇ ਆਉਣਾ। ਲਓ ਵੀ 80,000 ਰੁਪਏ ਲੈ ਕੇ ਆਇਓ, ਠੀਕ ਹੈ। ਬਾਕੀ ਤੁਹਾਡਾ ਲੋਨ ਹੋ ਜਾਊਗਾ 2 ਲੱਖ ਦਾ। ਤੇ ਇਦੋਂ ਅੱਗੇ ਆ ਗਈ ਹੈਗੀ ਹੰਡਾਈ ਦੀ ਇਹ ਬਾਈ ਜੀ
ਇਹ ਬਾਈ i20 ਆ, 2009 ਮਾਡਲ ਆ।
i20, ਪਾਸਿੰਗ ਫਿਰ ਇਹਦੀ 30 ਤੱਕ ਹੈਗੀ ਆ।
ਹਾਂ, ਇਹ ਪਾਸਿੰਗ ਇਹਦੀ 30 ਤੱਕ ਆ, ਪਰ ਇੱਕ ਗੱਲ ਆ ਵੀ ਇਹਦੇ ਵਿੱਚ ਇਹ ਟੌਪ ਮਾਡਲ ਆ, ਸਨਰੂਫ ਲੱਗਿਆ ਹੋਇਆ, ਕੰਪਨੀ ਵਾਲਾ ਹੀ ਆ।
ਲੈ ਬਈ ਦਿਖਾਈ ਕਰਾਂ ਮਾੜਾ ਸਨਰੂਫ ਤੇ ਝਾਤ ਮਰਾਈ ਕਰਾਂ ਨੇੜੇ ਹੋ ਕੇ।
ਜਿਹਨੇ ਘੱਟ ਪੈਸਿਆਂ ਦੇ ਵਿੱਚ ਸਨਰੂਫ ਦੇ ਨਜ਼ਾਰੇ ਲੈਣੇ ਆ, ਉਹ ਹਾਂ, ਉਹ ਇਹ ਗੱਡੀ 'ਚ ਲੈ ਸਕਦਾ।
ਠੀਕ ਹੈ ਜੀ, ਉਹ i20 ਲੈ ਸਕਦਾ। ਠੀਕ ਹੈ ਜੀ।
ਤੇ ਇਹਦੇ ਵਿਚਲੇ ਸੀਟ ਸੂਟ ਕਵਰ ਸਾਰਾ ਕੁਝ ਵਧੀਆ ਗਾ।
ਠੀਕ ਹੈ।
ਇੱਕ ਹੋਰ ਗੱਲ ਹੈ, ਇਹਦੇ ਵਿੱਚ ਫੰਕਸ਼ਨ ਬਹੁਤ ਨੇ, ਸਟੀਅਰਿੰਗ ਸਟੂਰਿੰਗ ਦੇ ਫੰਕਸ਼ਨ ਨੇ, ਇਹਦੇ ਵਿੱਚ 6 ਏਅਰ ਬੈਗ ਆ ਵੀਰੇ।
ਸ਼ੇਅਰ ਬੈਗ ਮਾਨਾ ਪੂਰੇ ਕੋਕੇ ਜਿਹੜੇ ਪਏ ਆ।
ਹਾਂਜੀ ਹਾਂ, ਪੂਰੀ ਟੌਪ ਮਾਡਲ ਗੱਡੀ ਹੈਗੀ।
ਨਵੇਂ ਸੀਟ ਕਵਰ ਹਨਾ, ਟਾਇਰ ਟੂਰ ਵੀ ਜਮਾ ਨਵੇਂ ਪਏ ਯਾਰ ਬਈ।
ਹਾਂ, ਸੀਟ ਕਵਰ, ਹਾਂ ਟਾਇਰ ਬਈ ਪਏ 80 ਕੁ ਪਏ।
ਲੈ ਵੀ ਟਾਇਰਾਂ ਤੇ ਝਾਤ ਮਰਾ ਕਰਾ, ਸੀਟ ਦੇ ਟਾਇਰ ਆ, ਠੀਕ ਆ। ਤੇ ਲਾਏ ਵੀ ਕੰਪਨੀ ਫਿਟਡ ਲੱਗੇ ਵੇ ਆ। ਤੇ ਓਕੇ ਵੀਰੇ ਗੱਡੀ ਜਮਾ ਸਾਰੀ।
ਹਾਂ, ਪੂਰੀ ਘੈਂਟ ਗੱਡੀ ਆ ਬਾਈ।
ਰੇਟ ਇਹਦਾ ਕੀ ਰੱਖਿਆ ਆਪਾਂ?
ਇਹਦਾ ਰੇਟ 1,80,000 ਰੁਪਏ।
ਲਗਭਗ ਪੰਜਾਬ ਨੰਬਰ ਦੀਆਂ ਗੱਡੀਆਂ ਸਰ।
ਹਾਂ ਹਾਂ, ਆਪਣੇ ਕੋਲੇ ਪੰਜਾਬ ਨੰਬਰ ਹੀ ਹੁੰਦੀ।
ਠੀਕ ਹੈ। ਕਿੰਨਾ ਰੇਟ ਇਹਦਾ?
ਇਹਦਾ 1,80,000 ਰੁਪਏ।
1,80,000। ਲਓ ਬਈ।
ਰੇਟ ਵੀ ਕੀ ਆ ਬਾਈ, ਐ ਮੰਨ ਲਾ ਨੋਰਮਲ ਆਲਟੋ ਦਾ ਵੀ ਰੋਡ ਪਾਸਿੰਗ ਵਾਲੀ ਦਾ 30 ਤੱਕ ਦਾ ਡੇਢ ਡੇਢ ਮੰਗ ਲੈਂਦੇ ਆ।
ਠੀਕ ਹੈ।
ਇਹਦੇ ਵਿੱਚ ਸਨਰੂਫ ਆ, 6 ਏਅਰ ਬੈਗ ਆ, ਇੰਜਨ ਗੇਅਰ, ਸੀਟਰ ਸਭ ਓਕੇ, i20 ਗੱਡੀ ਆ, ਡੀਜ਼ਲ ਦੀ ਗੱਡੀ ਹਾਂ।
ਹਾਂਜੀ ਜੀ, ਠੀਕ ਹੈ ਜੀ। ਡੀਜ਼ਲ ਦੀ car. ਠੀਕ ਹੈ ਬਈ, ਗੱਡੀ ਸੋਹਣੀ ਆ ਬਈ, ਠੀਕ ਆ। ਬਾਕੀ ਲਾਸਟ ਤੇ ਆਪਾਂ ਤੁਹਾਡੇ ਪਤਾ ਮਰੂਤੀ ਲੈ ਕੇ ਆਂਦੀ ਆ, ਜਿਵੇਂ ਕਹਿੰਦੇ ਸਿੱਖਣ ਸਿਖਾਉਣ ਨੂੰ ਕਾਰ ਭਾਲ ਦਿੰਦਾ ਵਾ। ਪਹਿਲਾਂ ਹੀ ਬਾਈ ਨੇ ਬਹੁਤ ਵੀਡੀਓ ਪਾਈ, ਠੀਕ ਆ ਬਾਈ। ਮਰੂਤੀਆਂ ਦਾ ਬਾਈ ਕਹਿੰਦਾ ਮਰੂਤੀ ਦਾ ਕੰਮ ਸਟਾਰਟ ਕੀਤਾ ਹੈ ਨਾ ਬਾਈ ਹਰਦੀਪ?
ਹਾਂਜੀ ਹਾਂਜੀ।
ਤੇ ਮਰੂਤੀ ਦਾ ਬਾਈ ਕਹਿੰਦਾ ਆਪਾਂ ਖਹਿੜਾ ਛੱਡਣਾ ਨਹੀਂਗਾ। ਟਾਇਰ ਟੂਰ ਵੀ ਚੰਗੇ ਪਾ। ਮਾਡਲ ਕਿੰਨਾ ਬਾਈ ਇਹ?
ਇਹ ਮਾਡਲ 2005 ਆ ਜੀ।
2005 ਮਾਡਲ।
ਹਾਂਜੀ।
ਲਓ ਵੀ ਅੰਦਰੋਂ ਚੈੱਕ ਕਰੋ, ਸੀਟ ਕਵਰ ਚੈੱਕ ਕਰਾ ਬਈ ਮਾੜਾ ਜਿਹਾ ਕਰਾਂ, ਜਮਾ ਨਵੇਂ ਸੀਟ ਕਵਰ ਪਏ, ਠੀਕ ਆ। ਜਿਵੇਂ ਹੁਣੇ ਚੜਾ ਕੇ ਲਿਆਇਆ ਹੋਇਆ ਬਾਈ ਐਂ ਲੱਗਦਾਗਾ। ਤੇ ਇੰਟੀਰੀਅਰ ਵਾਈਜ਼ ਵੀ ਸਾਫ ਸੁਥਰਾ ਪਿਆ, ਗੱਡੀ ਪੂਰੀ ਓਕੇ ਪਈ ਹੈਗੀ। ਇਹ ਬਾਈ ਜੀ ਕੀ ਆਪਾਂ ਡਿਮਾਂਡ ਮੂੰਡ ਰੱਖੀ ਦੀ?
ਇਹ 5 ਮਾਡਲ ਆ, ਇਹਦੀ ਪਾਸਿੰਗ ਸਾਲ ਦੀ ਪਈ ਆ, ਅਕਤੂਬਰ ਤੱਕ 26 ਦੇ।
ਪਾਸਿੰਗ ਪਈ ਹਲੇ।
ਹਾਂ, ਪਾਸਿੰਗ ਪਈ ਆ।
ਠੀਕ ਹੈ ਜੀ।
ਇਹ ਮੰਨ ਲਓ 50 50,000 ਦੀ ਦੇ ਦਾਂਗੇ।
50,000 ਦੀ ਨੈਟ ਦੇ ਦੇਣੀ ਹੈ।
ਹਾਂ।
ਲਓ ਵੀ ਦਿੱਤੇ ਹੋਏ ਨੰਬਰ ਸੀਗਾ, ਸੰਪਰਕ ਕਰ ਲਿਓ। ਦੁਬਾਰੇ ਫੇਰ ਆਪਾਂ ਤੁਹਾਨੂੰ ਦੱਸ ਦਈਏ, ਬਰਨਾਲੇ ਦੇ ਵਿੱਚ ਪਹੁੰਚਣਾ ਤੁਸੀਂ ਬਾਈ ਹਰਦੀਪ ਕੋਲੇ ਭੰਗੂ ਮੋਟਰ ਗੈਰੇਜ ਤੇ। ਪੇਜ ਨੂੰ ਆਪਣੇ ਨੂੰ ਫੋਲੋ ਕਰਕੇ ਰੱਖ ਲਿਓ, ਚੰਗੀਆਂ ਸਾਫ ਸੁਥਰੀਆਂ ਘੱਟ ਰੇਟ ਦੇ ਵਿੱਚ ਗੱਡੀਆਂ ਲੈਣ ਵਾਸਤੇ।